ਮੈਂ ਆਪਣੀ ਮੰਦਰ ਨਾਲ ਉਧਰੋਂ ਗੱਡੀ ਲੈ ਕੇ ਉਧਰੋਂ ਆ ਰਿਆਂ ਹਾਂ ਜੀ ਆਪਣੇ ਉਹਨੇ ਸੈਂਟਰ ਤੇ ਗੱਡੀ ਲਗਾਈ ਵੀ ਇੱਥੇ ਅਸੀਂ ਦੋ ਵਾਰੀ ਹਾਰਨ ਮਾਰਿਆ ਉਹਨੂੰ ਛੋਟਾ ਉਹਨੇ ਨਹੀਂ ਸੁਣਿਆ ਤੇ ਫਿਰ ਦੋ ਮਿੰਟ ਗੱਡੀ ਤੇ ਵੇਟ ਕੀਤੀ ਆਪਾਂ ਉਹਨੂੰ ਫਿਰ ਮੈਂ ਲੰਬਾ ਹੋਰਨ ਦਿੱਤਾ ਫਿਰ ਉਹ ਉੱਪਰੋਂ ਥੱਲੇ ਆਇਆ ਕਹਿੰਦਾ ਉੱਪਰੋਂ ਮੈਂ ਤੈਨੂੰ ਆਵਾਜ਼ਾਂ ਮਾਰ ਰਿਹਾ ਤੂੰ ਸੁਣਦਾ ਨਹੀਂ ਇਦਾਂ ਹੀ ਗਿਆ ਆਪਣਾ ਕਾਫੀ ਮਤਲਬ ਉਹਨੂੰ ਬੋਲਿਆ ਕਹਿੰਦਾ ਨਹੀਂ ਗੱਡੀ ਪਿੱਛੇ ਕਰਨੀ ਤੇਰੀ ਮੈਂ ਜੋ ਮਰਜ਼ੀ ਕਰ ਲਾ ਜਾ ਇਹਨਾਂ ਨੌਜਵਾਨਾਂ ਨੇ ਇੱਕ ਦੂਸਰੇ ਨਾਲ ਲੜਦੇ ਹੋਇਆ ਇੱਕ ਨੌਜਵਾਨ ਨੇ ਦੂਸਰੇ ਦੀ ਪੱਗ ਲਾ ਦਿੱਤੀ ਹੁਣ ਮਸਲਾ ਇੱਥੇ ਟਰਬੰਦਾ ਬਣਿਆ ਹੋਇਆ ਹੈ ਕਿ ਦਸਤਾਰ ਜੋ ਗੁਰੂ ਮਹਾਰਾਜ ਜੀ ਨੇ ਦਿੱਤੀ ਹੋਈ ਬੜੀ ਵੱਡੀ ਬਖਸ਼ ਹੈਗੀ ਹੈ ਇਸ ਦੇ ਉੱਤੇ ਹੱਥ ਪਾਉਣਾ ਸਰਾ ਸਰ ਗਲਤ ਹੈ ਜਿਸ ਚੀਜ਼ ਦੀ ਮੈਂ ਵੀ ਨਿੰਦਿਆ ਕਰਦੀ ਆ ਕਿ ਪੱਗ ਨੂੰ ਹੱਥ ਲਾਉਣਾ ਇਹ ਕਿਸੇ ਦਾ ਵੀ ਫਰਜ਼ ਨਹੀਂ ਬਣਦਾ ਕਿਉਂਕਿ ਇਹ ਸਿੱਖ ਕੌਮ ਦੇ ਲਈ ਬੜੀ ਵੱਡੀ ਚੀਜ਼ ਹੈ ਉਸ ਦੋ ਬੇਟੇ ਨੇ ਹਾਰਨ ਮਾਰੇ ਕੀ ਗੱਡੀ ਪਿੱਛੇ ਕਰਨੀ ਲੱਗੂ ਆਕਰ ਕੇ ਕਹਿੰਦਾ ਤੂੰ ਹਾਰਨ ਕੀ ਕਰਨ ਨੂੰ ਮਾਰੇ ਮੈਂ ਉਹਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਬੇਟਾ ਦੇਖ ਅਸੀਂ ਇੱਕੋ ਜਗ੍ਹਾ ਤੇ ਰਹਿ ਰਹੇ ਆ ਅੱਛਾ ਨਹੀਂ ਲੱਗਦਾ ਇਸ ਤਰ੍ਹਾਂ ਤੇ ਕਹਿੰਦਾ ਕਰ ਲੈ ਜੋ ਕਰਨਾ ਹੀ ਇਹ ਮੈਂ ਤੇ ਇੱਥੇ ਖੜਾ ਮੈਨੂੰ ਇੰਨਾ ਰੂਟ ਬੋਲਿਆ ਗੰਦੀ ਲੈਂਗੁਏਜ ਬੋਲਿਆ ਮੇਰੇ ਨਾਲ ਬਹੁਤ ਜ਼ਿਆਦਾ ਇਹ ਮੇਰੇ ਬੇਟੇ ਨੇ ਧਮਕੀ ਲਾ ਕੇ ਗਿਆ ਜਾਨਾ ਵੀ ਗੱਡੀਆਂ ਨੇ ਜਾਨਾ ਬਹੁਤ ਗੱਡੀਆਂ ਨੇ ਮੈਨੂੰ ਵੀ ਗੱਲਾਂ ਗੱਡੀਆਂ ਨੇ ਇੱਕ ਦੋ ਗੰਦੀਆਂ ਗੱਲਾਂ ਗੱਡੀਆਂ ਨੇ ਬਹੁਤ ਜ਼ਿਆਦਾ ਮੈਂ ਦੱਸ ਨਹੀਂ ਸਕਦੇ ਤੁਹਾਨੂੰ ਦੀ ਉਹ ਲੜਦੇ ਆ ਇੱਥੇ ਜਦੋਂ ਗੱਡੀ ਉਤਰਿਆ ਜੀ ਮੈਂ ਤੇ ਜਦੋਂ ਮੈਨੂੰ ਬੋਲਿਆ ਉਹ ਜਦੋਂ ਬੋਲਿਆ ਜਦੋਂ ਨੇ ਮੈਨੂੰ ਗਾਲ ਕੱਢੀ ਕਾਫੀ ਬਦਸਲੂ ਗਾਲ ਕੱਢੀ ਨੇ ਇਥੇ ਜੀ ਤੇ ਉਸ ਤੋਂ ਬਾਅਦ ਹੀ ਫਿਰ ਮੇ ਕੋ ਵੀ ਨਹੀਂ ਰਹਿ ਗਿਆ ਮੇਰੀ ਮਦਰ ਨੂੰ ਵੀ ਇਹ ਬੋਲਿਆ ਉਹਨੇ ਤੇ ਮੇ ਕੋ ਨਹੀਂ ਆਪਸ ਤੇ ਫਿਰ ਉਹਨੇ ਜੇ ਮੈਨੂੰ ਕਿਹਾ ਮੈਂ ਤੇ ਆਪਣਾ ਬਚਾਅ ਕਰਨਾ ਹੈ ਨਾ ਜੀ ਮੈਂ ਫਿਰ ਵੀਰ ਕਿਹਾ ਤਿੰਨ ਵਾਰੀ ਨੂੰ ਮੈਂ ਕਿਹਾ ਵੀਰ ਗੱਡੀ ਸਾਈਡ ਕਰ ਲੈ ਉਤਰ ਕੇ ਕਿਹਾ ਉਹ ਫਿਰ ਮਾੜੀ ਗਾਂ ਗਾਂ ਆ ਕੇ ਵਧੀ ਜਾਂਦਾ ਪਿਆ ਲੜਨ ਵਾਸਤੇ ਮੇਰੇ ਨਾਲ ਕੀ ਯਾਰ ਮਤਲਬ ਵਾ ਉਹ ਤੇ ਉਥੋਂ ਫਿਰ ਮੇਰੇ ਮਦਰ ਨੇ ਵੀ ਉਹਨੂੰ ਬੋਲਿਆ ਕਹਿੰਦੇ ਮਦਰ ਕਹਿੰਦੇ ਤੂੰ ਮਹੱਲੇ ਚ ਰਹਿਣਾ ਵਾ ਤੂੰ ਤੋਂ ਡਾ ਵੇਖ ਤੇ ਸਹੀ ਕਮਸੇ ਕਮ ਉਹ ਕਹਿੰਦਾ ਉਹਨੇ ਫਿਰ ਮਦਰ ਨੂੰ ਵੀ ਗਾਲਾਂ ਕੱਢੀਆਂ ਨਾਲ ਜੇਕਰ ਉਹ ਨੌਜਵਾਨ ਜਿਸਨੇ ਇਸ ਦੀ ਪੱਗ ਨੂੰ ਹੱਥ ਲਗਾਇਆ ਜੇ ਉਸ ਦੀ ਗਲਤੀ ਪਾਈ ਜਾਂਦੀ ਹੈ ਤਾਂ ਉਸ ਦੇ ਕੋਲੇ ਰਿਟਨ ਦੇ ਵਿੱਚ ਮਾਫੀ ਮੰਗਵਾਈ ਜਾਵੇ ਕਿ ਦਸਤਾਰ ਨੂੰ ਹੱਥ ਪਾਉਣਾ ਸਰਾਸਰ ਇਹ ਬੇਦਬੀ ਹੈ ਇੱਕ ਪੱਗ ਦੀ ਦਸਤਾਰ ਦੀ ਮੇਰਾ ਤਰਵਿੰਦਰ ਸਿੰਘ ਆ ਜੀ ਮੈਂ ਆਪਣੀ ਮੰਦਰ ਨਾਲ ਉਧਰੋਂ ਗੱਡੀ ਲੈ ਕੇ ਉਧਰੋਂ ਆ ਰਿਆਂ ਹਾਂ ਜੀ ਆਪਣੇ ਉਹਨੇ ਸੈਂਟਰ ਤੇ ਗੱਡੀ ਲਗਾਈ ਵੀ ਇੱਥੇ ਅਸੀਂ ਦੋ ਵਾਰੀ ਹਾਰਨ ਮਾਰਿਆ ਉਹਨੂੰ ਛੋਟਾ ਉਹਨੇ ਨਹੀਂ ਸੁਣਿਆ ਤੇ ਫਿਰ 2 ਮਿੰਟ ਗੱਡੀ ਤੇ ਵੇਟ ਕੀਤੀ ਆਪਾਂ ਉਹਨੂੰ ਫਿਰ ਮੈਂ ਲੰਬਾ ਹੋਰਨ ਦਿੱਤਾ ਫਿਰ ਉਹ ਉੱਪਰੋਂ ਥੱਲੇ ਆਇਆ ਕਹਿੰਦਾ ਉੱਪਰੋਂ ਮੈਂ ਤੈਨੂੰ ਆਵਾਜ਼ਾਂ ਮਾਰ ਰਿਹਾ ਤੂੰ ਸੁਣਦਾ ਨਹੀਂ ਇਦਾਂ ਹੀ ਕਿਹਾ ਆਪਣਾ ਕਾਫੀ ਮਤਲਬ ਉਹਨੇ ਬੋਲਿਆ ਕਹਿੰਦਾ ਨਹੀਂ ਗੱਡੀ ਪਿੱਛੇ ਕਰਨੀ ਤੇਰੀ ਮੈਂ ਜੋ ਮਰਜ਼ੀ ਕਰ ਲਾ ਜਾ ਗੱਡੀ پارک ਕੀਤੀ ਹੋਈ ਗੱਡੀ پارک ਨਹੀਂ ਕੀਤੀ ਸੀ ਗੱਡੀ ਵਿੱਚ ਘਾਰ ਲਾਈ ਸੀ ਜੀ ਤੇ ਗੱਡੀ ਦਾ ਰਸਤਾ ਜਾਨਵਰ ਰਸਤਾ ਨਹੀਂ ਕੋਈ ਤੇ ਆਪਣਾ ਸਾਰਾ ਕੁਝ ਮਤਲਬ ਉਸ ਤੋਂ ਬਾਅਦ ਕੀ ਕਹਿੰਦੇ ਨੇ ਆਪਣਾ ਉਹ ਸਾਰੇ ਇੱਧਰ ਉੱਧਰ ਵੇਖ ਕੇ ਉੱਪਰ ਆਇਆ ਕਹਿੰਦਾ ਗੱਡੀ ਵੀ ਸਟਾਰਟ ਹੀ ਉਦੀ ਜਾਣਗੇ ਮਤਲਬ ਕਿ ਤੰਗ ਕਰਨ ਦੀ ਗੱਲ ਆ ਜੀ ਐਵੇਂ ਆਪਣੀ ਮਦਰ ਨਾਲ ਬੈਠਾ ਮੈਂ ਗੱਡੀ 'ਚ ਬੈਠੇ ਬਟਾ ਕਿਹਾ ਮੈਂ ਕਿਹਾ ਪਾੜੀ ਗੱਡੀ ਕਰ ਲਓ ਸਾਈਡ ਜਾਂ ਨਹੀਂ ਕਰਦਾ ਜੋ ਮਰਜ਼ੀ ਕਰ ਲੈ ਕਹਿੰਦਾ ਮੈਂ ਕਿਹਾ ਯਾਰ ਮੈਂ ਕੀ ਕਰਨਾ ਮੈਂ ਕਿਹਾ ਤੂੰ ਰਮਾਨ ਨਾਲ ਗੱਲ ਕਰ ਕਿੱਦਾਂ ਗੱਲ ਕਰਨੀ ਆ ਤੂੰ ਆਪਣਾ ਕਾਫੀ ਆਪਣਾ ਕਾਫੀ ਬੋਲਿਆ ਇਧਰ ਹਾਂ ਕੀਚ ਉਹਨਾਂ ਤੂੰ ਮੈਂ ਕਿਹਾ ਮੈਂ ਕਿਚ ਉਹਨਾਂ ਪ੍ਰਾਜੂ ਗੱਡੀ ਸਾਈਡ ਕਰ ਲਾ ਉਹ ਵੀ ਵਰਤੀ ਗਈ ਆਹ ਰੀ ਗਾਲਾਂ ਵੀ ਕੱਡੀਆਂ ਉਹ ਬਾਅਦ ਚ ਕੱਡੀਆਂ ਗਾਲਾਂ ਪਹਿਲਾਂ ਤੇ ਮੈਂ ਕਿਹਾ ਚੱਲ ਛੱਡਿਆ ਗੱਡੀ ਸਾਈਡ ਕਰ ਲਾ ਤੂੰ ਵੀਰ ਮੈਂ ਫਿਰ ਵੀਰ ਕਿਹਾ ਤਿੰਨ ਵਰੀ ਮੈਂ ਕਿਹਾ ਵੀਰ ਗੱਡੀ ਸਾਈਡ ਕਰ ਲਾ ਉਤਰ ਕੇ ਕਿਹਾ ਉਹ ਫਿਰ ਮਾਰੀ ਗਾਂਗਾ ਆ ਕੇ ਵਧੀ ਜਾਂਦਾ ਪਿਆ ਲੜਨ ਵਾਸਤੇ ਮੇਰੇ ਨਾਲ ਕੀ ਯਾਰ ਮਤਲਬ ਹਾਂ ਉਹ ਤੇ ਉਥੋਂ ਫਿਰ ਮੇਰੇ ਮਦਰ ਨੇ ਵੀ ਉਹਨੂੰ ਬੋਲਿਆ ਕਹਿੰਦੇ ਮਦਰ ਕਹਿੰਦੇ ਤੂੰ ਮਹੱਲੇ ਚ ਰੇਨਾ ਵਾ ਤੂੰ ਥੋੜਾ ਵੇਖ ਤੇ ਸਹੀ ਕਮਸੇ ਕਮ ਉਹ ਕਹਿੰਦਾ ਉਹਨੇ ਫਿਰ ਮਦਰ ਨੂੰ ਵੀ ਪਰ ਇਸ ਵੇਰ ਤੋਂ ਜਾਂਨੇ ਸ਼ਾਮੀ ਆਉਂਦੇ ਆਂ ਅਹੀਂ ਤੇ ਮੈਂ ਆਪਣਾ ਆਂਦੇ ਨਹੀਂ ਕਿਤੇ ਜਾਂਦੇ ਨਹੀਂ ਕਿਤੇ ਅਹੀਂ ਤੇ ਦਸਾਰ ਦੇ ਤੁਹਾਡੀ ਦਸਤਾਰ ਵੀ ਬਤਾਰੀ ਦਸਾਰ ਦੀ ਉਹ ਲੜਦੇ ਇੱਥੇ ਜਦੋਂ ਗੱਡੀ ਉਤਰੇ ਆਂ ਜੀ ਮੈਂ ਤੇ ਜਦੋਂ ਮੈਨੂੰ ਬੋਲਿਆ ਉਹ ਜਦੋਂ ਬੋਲਿਆ ਜਦੋਂ ਉਹਨੇ ਮੈਨੂੰ ਗਾਲ ਕੱਢੀ ਕਾਫੀ ਬਦਸਲੂ ਗਾਲ ਕੱਢੀ ਉਹਨੇ ਇਥੇ ਦੀ ਤੇ ਉਤੋਂ ਬਾਰੀ ਫਿਰ ਮੇ ਕੋ ਵੀ ਨਹੀਂ ਰਹਿ ਗਿਆ ਮੇਰੀ ਮਦਰ ਨੂੰ ਵੀ ਫਿਰ ਬੋਲਿਆ ਉਹਨੇ ਤੇ ਮੇਰੇ ਕੋਲ ਨਹੀਂ ਆਪਸ ਤੇ ਫਿਰ ਉਹਨੇ ਜੇ ਮੈਨੂੰ ਕਿਹਾ ਮੈਂ ਤਾਂ ਆਪਣਾ ਬਚਾਅ ਕਰਨਾ ਹੈ ਨਾ ਜੀ ਕੋਈ ਮਾਲੀ ਨੁਕਸਾਨ ਮਾਲੀ ਨੁਕਸਾਨ ਚਲੋ ਬਚਾਅ ਵਾ ਜਿਹੜੀ ਚੈਨ ਚੂਨਾ ਚਲੋ ਕੋਈ ਡੇਗੀ ਇਧਰ ਪੁਲਿਸ ਮੌਕੇ ਤੇ ਆ ਗਈ ਜੀ ਪੁਲਿਸ ਉਹਨੂੰ ਵੇਖੋ ਕੀ ਗੱਲ ਮਤਲਬ ਗੱਲਬਾਤ ਕਰਨ ਕਿ ਸਾਰੇ ਉਹਨਾਂ ਨਾਲੋਂ ਘਰੋਂ ਨਹੀਂ ਹੈ ਗਏ ਸੋਲੇ ਹਲੇ ਸਰ ਤੁਸੀਂ ਕੀ ਮੰਨ ਚਾਹਦੇ ਹੋ ਜੀ ਬੜੀ ਮੰਗ ਇਹੀ ਕਰਦੇ ਆ ਕਿ ਵੇਖੋ شریف ਬੰਦੇ ਨਾਲ ਲੜਨਾ ਕਿਹੜੀ ਗੱਲੋਂ ਉਹ ਅੱਗੇ ਸਾਨੂੰ ਧਮਕੀ ਦਿੰਦਾ ਕਿ ਬੁੰਡੇ ਪਵਾ ਦਨੇ ਆ ਇਹ ਕਰਾ ਦੇਣਾ ਉਹ ਕਰਾ ਦੇਣਾ ਮੇਰੇ ਉਹਦੀ ਉਹਦੀ ਮਤਲਬ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ ਸਾਡੇ ਵੱਲ ਉਹ ਵੀ ਚੰਗਾ ਅਸੀਂ ਕਿਸੇ ਨੂੰ ਗਲਤ ਨਹੀਂ ਕਹਿੰਦੇ ਕਿ ਅਸੀਂ ਨਹੀਂ ਇਹ ਚਾਹੁੰਦੇ ਕਿ ਅਗਲੇ ਨੂੰ ਵੀ ਨੁਕਸਾਨ ਹੋਵੇ ਅਸੀਂ ਕਹਿੰਦੇ ਬਹਿ ਕੇ ਯਾਰ ਗੱਲ ਖਤਮ ਹੋਵੇ ਅਸੀਂ ਕਹਿੰਦੇ ਯਾਰ ਅਸੀਂ ਵੀ ਇੱਥੇ ਰਹਿਣਾ ساری ਉਮਰ ਇੱਥੇ ਰਹਿਣਾ ਉਹ ਵੀ ਅਗਲਾ ਵੀ ਇੱਥੇ ਰਹਿੰਦਾ ਵਾ ਤੇ ਇਹ ਚੰਗਾ ਨਹੀਂ ਲੱਗਦਾ ਅਦਰ ਨਾ ਜੀ ਆ ਕੀ ਧਮਕੀ ਦਿੱਤੀ ਧਮਕੀ ਦਿੱਤੀ ਜੀ ਮੁੰਡੇ ਦੀ ਖਲੋਵੋ ਇੱਥੇ ਮੈਂ ਮੁੰਡੇ ਲੈ ਕੇ ਆਉਣਾ ਜੀ ਕੋਈ ਜਾਲੀ ਮਾਰੀ ਚਾਲ ਨਹੀਂ ਮਾਰੀ ਇਨਸਾਨ ਤੇ ਫਿਰ ਭਾੜੀ ਆਪਾਂ ਹੀ ਹੱਕਦਾਰ ਹੋਣਗੇ ਫਿਰ ਇਹ ਜੋ ਵੀ ਆ ਜਿੱਦ ਦੀ ਗੱਲ ਹੈ ਇਹ ਤੇ ਜੋ ਵੀ ਇਹ ਕਰਨਗੇ ਵੇਖੋ ਗਲੀ ਚ ਠੀਕ ਗੱਡੀ ਤੋਂ ਬੱਲ ਲੜ ਕੇ ਪਾ ਜੀ ਹੱਥੋਂ ਮੁੱਕੀ ਹੋਇਆ ਉਹ ਚੁੱਕ ਕੇ ਉੱਥੇ ਆ ਗਿਆ ਉੱਥੇ ਮੇਰੇ ਚੈਨ ਚੂਨ ਲਾਈ ਇਹਨੇ ਸਾਰੀ ਚੈ ਤੇ ਬਾਕੀ ਮੱਲੇ ਵਾਲੇ ਨੇ ਫੜਿਆ ਉਹ ਉਧਰੋਂ ਸਾਈਡ ਕੀਤਾ ਨੂੰ ਉਹ ਦਸਾਰ ਪੌੜੀ ਉੱਥੇ ਲਾਈ ਦੇ ਦਸਾਰ ਦਾਸ ਦੀ ਬੇਰਬੀ ਹੋਈ ਆ ਮਤਲਬ ਹੱਥੋਂ ਪਾਈ ਇੱਥੋਂ ਤੱਕ ਚੱਲ ਗਿਆ ਮਤਲਬ ਆ 50 ਮੇਰੇ ਹੱਥ ਵਿੱਚ ਜੇ 50 ਮੈਂ ਮਹਲ ਬਚਾਈ ਆਪਣੀ ਆ ਕੋ 50 ਮਹਾਂ ਬਚਾਈ ਦੇ ਆਪਣੀ ਤੇ ਮਤਲਬ ਕਰ ਕੁਰ ਕੇ ਮਤਲਬ ਮਤਲਬ ਕਾਫੀ ਔਰ ਇਟਾ ਉਟਾ ਵੜ ਕੇ ਕਹਿੰਦਾ ਖਲੋ ਉਹ ਇੱਥੇ ਮੈਂ ਆ ਕੇ ਨਾਲ ਕੋ ਲੈ ਆ 50 ਰੁਪਏ ਦੀ ਮੰਗ ਕਰਦੇ ਆ ਭਾਈ ਜੋ ਵੀ ਆਇਆ ਦਾ ਗੁੰਦੀ ਕਾਰਵਾਈ ਕੀਤੀ ਜਾਵੇ ਅਸੀਂ ਨਹੀਂ ਚਾਹਦੇ ਅਸੀਂ ਕਹਿੰਦੇ ਯਾਰ ਸਹੀ ਤਰੀਕੇ ਨਾਲ ਹਰ ਕੋਈ ਗਲੀ ਮੱਲੇ ਤੇ ਰਹਿੰਦਾ ਵਾ ਹੀ ਨਹੀਂ ਲੜਦੇ ਨਹੀਂ ਕਿਸੇ ਨਾਲ ਗਲੀ ਮੱਲੇ ਤੇ ਹਰ ਕਿਹਨੂੰ ਆਪਣਾ ਸਾਈਡ ਤੇ ਗੱਡੀ ਲਾਵੇ ਹਰ ਕਿਹਨੂੰ ਤੰਗ ਹੀ ਨਾ ਹੋਵੇ ਗੱਡੀ ਨਿਕਲਣ ਲੱਗੇ ਕਰਦੇ ਹੀ ਕੀਤੀ ਜਾਵੇ ਜੋ ਵੀ ਆ ਭਾਜੀ ਅਸੀਂ ਗਾਂਦੀ ਕਾਰਵਾਈ ਕੀਤੀ ਗੱਡੀ ਲਾਂ ਇੱਕ ਸਾਈਡ ਲੱਗੇ ਮਦਰ ਵੀ ਸਿਆਣੇ ਬਿਆਣੇ ਇਹਨਾਂ ਨੂੰ ਕੁਝ ਹੋ ਜਾਂਦਾ ਤੇ ਕੌਣ ਜ਼ਿੰਮੇਵਾਰ ਹੁੰਦਾ ਭੋਜੀ ਮੇਰਾ ਨਾਮ ਬੇਟਾ ਸ਼ਸ਼ੀ ਆਇਆ ਮੈਂ ਆਪਣੇ ਬੇਟੇ ਦੇ ਨਾਲ ਜਾ ਰਹੀ ਸੀਗੀ ਕੋਈ ਗੱਲ ਨਹੀਂ ਹੋਈ ਰਸਤੇ ਉਦੀ ਗੱਡੀ ਖੜੀ ਸੀ ਤੇ ਦੋ ਬੇਟੇ ਨੇ ਹਾਰਨ ਮਾਰੇ ਕੀ ਗੱਡੀ ਪਿੱਛੇ ਕਰਨਗੇ ਲੱਗੋ ਆਕਰ ਕੇ ਕਹਿੰਦਾ ਤੂੰ ਮੈਨੂੰ ਲੱਗਦਾ ਸਤਿ ਆ। ਤੇ ਕਹਿੰਦਾ ਕਰ ਲੈ ਜੋ ਕਰਨਾ ਹੀ ਇਹ। ਮੈਂ ਤੇ ਇੱਥੇ ਖੜਾ ਮੈਨੂੰ ਇੰਨਾ ਰੂਟ ਬੋਲਿਆ ਗੰਦੀ ਲੈਂਗੁਏਜ ਬੋਲਿਆ ਮੇਰੇ ਨਾਲ। ਬਹੁਤ ਜ਼ਿਆਦਾ ਇਹ ਮੇਰੇ ਬੇਟੇ ਨੂੰ ਹੰਕੀ ਲੱਗ ਗਿਆ। ਜ਼ਿਆਦਾ ਵੀ ਗੱਡੀਆਂ। ਗਾਲਾਂ ਬਹੁਤ ਗੱਡੀਆਂ ਨੇ ਮੈਨੂੰ ਵੀ ਗਾਲਾਂ ਗੱਡੀਆਂ ਨੇ ਇੱਕ ਦੋ। ਗੰਦੀਆਂ ਗਾਲਾਂ ਗੱਡੀਆਂ ਨੇ ਬਹੁਤ ਜ਼ਿਆਦਾ ਮੈਂ ਦੱਸ ਨਹੀਂ ਸਕਦੇ ਤੁਹਾਨੂੰ। ਬਹੁਤ ਗੰਦ ਬੋਲਿਆ ਇਸ ਬੱਚੇ ਨੇ। ਹੱਥੋਂ ਬਾਈ ਹੋਇਆ ਉਹਦੀ ਚਿਹਨ ਉਧਾਰ ਦਿੱਤੀ ਇਹਨੇ ਪੱਗ ਲਾਤੀ ਮੇਰੇ ਬੇਟੇ ਦੀ। ਹਾਂ ਇਹਨੇ ਪੱਗ ਲਾਤੀ ਉਹਦੀ। ਤੇ ਉਸ ਤੋਂ ਬਾਅਦ ਉਸੋ ਮੈਂ ਕਹਿੰਦਾ ਖਲੋਵਾ 5 ਮਿੰਟ ਮੇ ਆਨਾ ਜਰਾ ਰੁਕ ਜਾਓ ਜਰਾ ਫਿਰ ਗੱਡੀ ਲੈ ਕੇ ਆਪਣੀ ਭੱਜ ਗਿਆ ਸਾਨੂੰ ਨਹੀਂ ਪਤਾ ਪੱਥਰ ਵੀ ਵੜੇ ਮਹੱਲੇ ਦੇ ਲੋਕਾਂ ਨੇ ਚੁੜਾਏ ਆ ਜਿਹਦੇ ਮੇਰੇ ਬੇਟੇ ਦਾ ਸਿਰ ਪਾੜ ਦੇਣਾ ਸੀ ਇਹ ਫੜ ਗਿਆ ਹਾਂਜੀ ਉਹ ਤੇ ਕਰਨਗੇ ਜੋ ਕਾਨੂੰਨੀ ਕਾਰਵਾਈਆਂ ਅਸੀਂ ਇਹਨਾਂ ਸ਼ਈਆਂ ਦੇ ਕਰਨੀ ਚਾਹੀਦੀ ਹੈ ਸਾਰੇ ਲੋਕ ਦੁਖੀ ਹੋ ਗਏ ਦੇ ਕੋਲ ਆਹ ਪਿਸਤੌਲ ਵੀ ਹੁੰਦੀ ਕਹਿੰਦੇ ਉਹਦੇ ਕੋਲ ਉਹਦੀ ਗੱਡੀ 'ਚ ਰੱਖੀ ਹੁੰਦੀ ਉਹਨੇ ਆਪਣੇ ਕੋਲ ਠੀਕ ਹੈ ਮੇਰਾ ਨਾਮ ਮਾਸਤ ਤੁਜੀਤ ਸਿੰਘ ਇਸੇ ਇਲਾਕੇ ਦੇ ਰਹਿਣ ਵਾਲੇ ਮੈਂ ਪਹਲਾਣਾ ਮੈਂ ਕਿਹਾ ਇੱਥੇ ਜੰਪ ਵਾਲ ਮੈਂ ਕੀ ਗੱਲ ਕੀ ਹੋਈ ਇੱਥੇ ਜਿਹੜੀ ਲੜਾਈ ਗੱਲ ਚਲੋ ਮੈਨੂੰ ਤਾਂ ਬਾਅ ਤੇ ਚਲੋ ਇਹਨੇ ਗਾਰਡਿੰਗ ਹੋਂਦੋਂ ਇਗਨੋਰ ਕੀਤਾ ਤੇ ਚਲੋ ਇਸ ਗੱਲ ਦੇ ਹੱਥੋਂ ਭਾਈ ਵੀ ਹੋਇਆ ਗਾਲਾਂ ਗੱਡੀਆਂ ਪੱਗ ਲਾਈ ਉਹਦੀ ਤੇ ਆਪ ਨਸ਼ਈ ਇੱਕ ਨੰਬਰ ਦਾ ਹੈ ਮਾਂ ਪਿਓ ਇਹਦਾ ਇਹਨੂੰ ਛੱਡ ਕੇ ਭੱਜ ਗਿਆ ਜਿਹਦੇ ਮੇਰੇ ਪੱਗ ਲਾਈ ਗਈ ਆਹ ਇਸ ਬੰਦੇ ਨੇ ਪੱਗ ਲਾਈ ਹੈ ਇਹਦਾ ਨਾਮ ਕੀ ਹੋਦਾ ਉਹ ਮੈਂ ਨਾ ਨਹੀਂ ਪਤਾ ਇਹ ਨੇਜਰ ਦੁਜਰੀ ਇਹਨੂੰ ਕਹਿੰਦੇ ਆ ਦੁਜੀ ਡੇਰੀ ਵਾਲਾ ਕਿੱਧਰ ਹਾਂਜੀ ਸਰ ਤੁਸੀਂ ਦੋਨੋਂ ਪਰਿਵਾਰਾਂ ਨੂੰ ਜਾਣਦੇ ਹੋ ਹਾਂਜੀ ਦੋਨੋਂ ਪਰਿਵਾਰਾਂ ਨੂੰ ਜਾਣਦੇ ਹੋ ਤੁਸੀਂ ਮੈਂ ਦੋਹਾਂ ਪਰਿਵਾਰਾਂ ਨੂੰ ਜਾਣਦਾ ਹਾਂ ਕਿੰਨਾ ਕਿਦਾਂ ਜਾਣਦਾ ਕਿ ਇਹੋ ਜੀ ਕੋਈ ਗੱਲ ਨਹੀਂ ਹਾਂਜੀ ਮੇਰੇ ਮੇਰਾ ਭਤੀਜਾ ਹੋ ਇਸ ਕਾ ਕੇ ਕੋਈ ਗੱਲ ਨਹੀਂ ਉਹਨੇ ਦੱਸਿਆ ਨੇੜਾ ਬੜਾ ਸਮਾਂ ਕੀਆ ਦੱਸੋ ਨਾ ਇਸ ਤਰੀਕੇ ਨਾਲ ਨਸ਼ਾ ਨਸ਼ਾ ਕਰਦਾ ਜਿਹਨੇ ਜਰਾ ਨਸ਼ਾ ਦੱਸਦਾ ਮੈਂ ਤਾਂ ਕਿਹਾ ਵੀ ਨਸ਼ਾ ਇੱਕ ਨੰਬਰ ਦਾ ਕਰਦਾ ਨਸ਼ਾ ਕਰ ਦੱਸੇ ਦਰ ਕੇ ਵਾਪੇ ਉਹ ਛੱਡ ਗਏ ਨੀਲ ਗਏ ਦੂਰ ਹੋ ਕੇ ਤੇ ਕੋਠੀ ਬਣਾ ਲਈ ਹੈ ਜੋ ਲੱਗਦਾ ਬੰਦੀ ਕਾਰਵਾਈ ਹੋਣੀ ਚਾਹੀਦੀ ਪੁਲਿਸ ਵੱਲੋਂ ਹਾਂਜੀ ਜੋ ਲੱਗਦਾ ਬੰਦੀ ਕਾਰਵਾਈ ਹੋਣੀ ਚਾਹੀਦੀ ਬੰਦੀ ਕੀ ਕਰਦੇ ਮੈਂ ਨਾਲ ਵੱਧ ਤੋਂ ਵੱਧ ਕਾਰਵਾਈ ਕਰਨੀ ਹੈ ਜੀ ਤੇ ਉਹ ਜੇ ਬੰਦਾ ਇੱਕ ਦੀ ਕਾਨੂੰਨੀ ਕਾਨੂੰਨ ਹੱਥ ਚ ਲੈਂਦਾ ਇਹ ਕਾਰਗ ਵਿੱਚ ਸ਼ਰਧ ਦੇ ਖਿਲਾਫ ਦਾ ਕਿਉਂ ਚਲੋ ਸਾਈਡ ਤੇ ਲਾ ਲੇ ਇਹ ਰਿਕਵੈਸਟ ਕਰਦਾ ਪਾਜੀ ਮੈਂ ਆ ਰਿਹਾ ਦੋ ਮਿੰਟ ਤੇ ਤੁਮ ਸੁਣੇ ਕਰਦਾ ਨਾ ਬਾਲ ਜਲਦੀ ਇੰਨੀ ਹੈ ਤੇ ਜਦੋਂ ਆਖਿਆ ਇੱਕ ਗਲਤ ਹੈ ਜੀ ਡਾਕਟਰ ਜਸਵਿੰਦਰ ਸੋਹਲ ਹਿਊਮਨ ਰਾਈਟਸ ਚੇਅਰਮੈਨ ਪੰਜਾਬ ਮਾਜੂਰ ਜੀ ਇੱਥੇ ਮੈਨੂੰ ਹੁਣੇ ਖਬਰ ਮਿਲੀ ਕਿ ਇੱਥੇ ਇੱਕ ਨੌਜਵਾਨ ਦੋ ਨੌਜਵਾਨ ਜਿਨ੍ਹਾਂ ਦੀ ਇੱਕ ਕਾਰ ਦੇ ਕਰਕੇ ਕੋਈ ਆਪਸੀ ਇਹਨਾਂ ਦਾ ਝਗੜਾ ਹੋਇਆ ਜਿਹਨੂੰ ਅਸੀਂ ਪ੍ਰੋਵੋਕਿੰਗ ਵੀ ਕਹਿ ਸਕਦੇ ਹਾਂ ਦੋ ਗੱਡੀਆਂ ਖੜੀਆਂ ਇੱਕ ਦੇ ਵਿੱਚ ਉਸਦੇ ਮਾਤਾ ਜੀ ਸੀ ਲੜਕੇ ਦੇ ਨਾਲ ਔਰ ਇੱਕ ਲੜਕਾ ਦੂਸਰਾ ਜਿਹੜੇ ਆਪਣੇ ਘਰ ਦੇ ਬਾਹਰ ਉਹਦੀ ਗੱਡੀ ਲੱਗੀ ਉਸ ਲੜਾਈ ਝਗੜੇ ਦੇ ਵਿੱਚ ਜੋ ਹੈ ਕਿ ਇਹਨਾਂ ਨੌਜਵਾਨਾਂ ਨੇ ਇੱਕ ਦੂਸਰੇ ਨਾਲ ਲੜਦੇ ਹੋਏ ਇੱਕ ਨੌਜਵਾਨ ਨੇ ਦੂਸਰੇ ਦੀ ਪੱਗ ਲਾ ਦਿੱਤੀ ਹੁਣ ਮਸਲਾ ਇੱਥੇ ਟਰੰਬੰਦਾ ਬਣਿਆ ਹੋਇਆ ਹੈ ਕਿ ਦਸਤਾਰ ਕੋਈ ਗੁਰੂ ਮਹਾਰਾਜ ਜੀ ਦੀ ਦਿੱਤੀ ਹੋਈ ਬੜੀ ਵੱਡੀ ਬਖਸ਼ ਹੈਗੀ ਹੈ ਇਸ ਜਿਸ ਇਸ ਦੀ ਮੈਂ ਵੀ ਨਿੰਦਿਆ ਕਰਦੀ ਆ ਕਿ ਪੱਗ ਨੂੰ ਹੱਥ ਲਾਉਣਾ ਇਹ ਕਿਸੇ ਦਾ ਵੀ ਫਰਜ਼ ਨਹੀਂ ਮੰਨਦਾ ਕਿਉਂਕਿ ਇਹ ਸਿੱਖ ਕੌਮ ਦੇ ਲਈ ਬੜੀ ਵੱਡੀ ਚੀਜ਼ ਹੈ ਸੋ ਪੁਲਿਸ ਆਈ ਹੈ ਇੱਥੇ ਇਹਨਾਂ ਨੇ ਕੰਪਲੇਨਟ ਕੀਤੀ ਹੈ ਪੁਲਿਸ ਨਾਲ ਗੱਲ ਹੋ ਚੁੱਕੀ ਹੈ ਅਸੀਂ ਵੀ ਉਹਨਾਂ ਨੂੰ ਨੋਟਿਸ ਕੀਤਾ ਹੈ ਕਿ ਸਾਨੂੰ ਸਵਿਅਰਤਿਕਰ ਇਸ ਚੀਜ਼ ਦੀ ਖਬਰ ਦਿੱਤੀ ਜਾਵੇ ਕਿ ਜੇਕਰ ਉਹ ਨੌਜਵਾਨ ਜਿਸਨੇ ਇਸ ਦੀ ਪੱਗ ਨੂੰ ਹੱਥ ਲਗਾਇਆ ਜੀ ਉਸ ਦੀ ਗਲਤੀ ਪਾਈ ਜਾਂਦੀ ਹੈ ਤਾਂ ਉਸ ਦੇ ਕੋਲ ਰਿਟਨ ਦੇ ਵਿੱਚ ਮਾਫੀ ਮੰਗਵਾਈ ਜਾਵੇ ਕਿ ਦਸਤਾਰ ਨੂੰ ਹੱਥ ਪਾਉਣਾ ਸਰਾਸਰ ਇਹ ਬੇਦਬੀ ਹੈ ਇੱਕ ਪੱਗ ਦੀ ਦਸਤਾਰ ਦੀ ਸੋ ਇਸ ਦੇ ਲਈ ਉਹ ਹੱਕਦਾਰ ਹੈ ਮਾਫੀ ਮੰਗਣ ਦਾ ਤੇ ਸੋ ਹੁਣ ਪੁਲਿਸ ਆਪਣੀ ਕਾਰਵਾਈ ਕਰੇਗੀ ਜੋ ਇਹਨਾਂ ਦੇ ਲਾਗੇ ਸੀਸੀਟੀਵੀ ਕੈਮਰਾਸ ਫੁਟੇਜ ਹੈ ਉਹ ਪੁਲਿਸ લાલીયા ਜਿਸ ਦੇ ਵਿੱਚ ਦਿਖ ਰਿਹਾ ਕਿ ਉਸ ਨੌਜਵਾਨ ਨੇ ਪਹਿਲੇ ਈਟ ਚੁੱਕੀ ਹੈ ਇਸ ਲੜਕੇ ਨੂੰ ਮਾਰਨ ਲਈ ਜਿਹਦੀ ਟੱਬਲ ਲੱਤੀ ਹੈ ਉਸ ਤੋਂ ਬਾਅਦ ਇਹਨਾਂ ਦਾ ਆਪਸ ਵਿੱਚ ਜੋ ਝਗੜਾ ਹੋਇਆ ਉਹ ਸਾਰਾ ਕੁਝ ਕੈਮਰੇ ਦੇ ਵਿੱਚ ਹੈਗਾ ਤੁਹਾਡੀ ਵੀ ਗੱਲਬਾਤ ਹੋਈ ਹੈ ਪ੍ਰਸ਼ਾਸਨ ਜੀ ਯਕੀਨ ਦਵਾਇਆ ਗਿਆ ਜੀ ਪ੍ਰਸ਼ਾਸਨ ਨੇ ਇਹੀ ਕਿਹਾ ਹੈ ਕਿ ਸਾਨੂੰ ਸਿਰਫ ਅੱਜ ਦਾ ਰਾਤ ਦਾ ਟਾਈਮ ਦਿੱਤਾ ਜਾਵੇ ਅਸੀਂ ਸਵੇਰੇ ਅਗਰ ਇਹ ਲੜਕਾ ਖੁਦ ਆ ਕੇ ਪੇਸ਼ ਨਹੀਂ ਹੁੰਦਾ ਅਸੀਂ ਇਹਨਾਂ ਦੇ ਘਰ ਸਵੇਰੇ ਆਵਾਂਗੇ ਔਰ ਸਵੇਰੇ ਇਹਨਾਂ ਨੂੰ ਲੈ ਕੇ ਇਸ ਮਸਲੇ ਦਾ ਹੱਲ ਕੱਢਾਂਗੇ ਜੇਕਰ ਉਸ ਦੀ ਗਲਤੀ ਪਾਈ ਜਾਂਦੀ ਹੈ ਤਾਂ ਬਿਲਕੁਲ ਰਿਟਨ ਦੇ ਵਿੱਚ ਇਹਨਾਂ ਕੋਲੇ ਮਾਫੀ ਮੰਗਾਦਾ ਹੱਤਧਾਰ ਬੰਦਾ ਬੰਦਾ ਜੀ ਸੀਨ ਦਾ ਗੱਡੀ ਲੌਂਗ ਤੋਂ ਤੁਹਾਂ ਤੇਰਾ ਦਾ ਝਗੜਾ ਹੋਇਆ ਹੈ ਜੀ ਮੌਕੇ ਤੇ ਆਏ ਆ ਤਸਦੀਕ ਕਰਕੇ ਜਿਹੜੀ ਵੀ ਗੱਲ ਬਣਦੀ ਹੋਊਗੀ ਕਾਰਵਾਈ ਕੀਤੀ ਜਾਊਗੀ ਗੱਲ ਕੀ ਹੋਈ ਹੈ ਸਰ ਗੱਡੀ ਲੌਂਗ ਤੋਂ ਆਪਸ ਵਿੱਚ ਮੇਨ ਦਾ ਕੋਈ ਮਾਮੂਲੀ ਤਕਰਾਰ ਹੋਇਆ ਵਾ ਜੀ ਤਰਕਾਸ ਦੇਣ ਵਾਸਤੇ ਛਾਣੇ ਗਏ ਸੀ ਜੀ ਨਾਲ ਆਏ ਆ ਮੌਕੇ ਤੇ ਪਹੁੰਚ ਗਏ ਆ ਤਸਦੀਕ ਕਰਕੇ ਜਿਹੜੀ ਵੀ ਗੱਲ ਹੋਊਗੀ ਮੌਕੇ ਤੇ ਦਸਤਾਰ ਵੀ ਲਾਈ ਹੈ ਜੀ ਮੁੰਡੇ ਨੇ ਉਹਦੇ ਬਾਰੇ ਤਸਦੀਕ ਕਰ ਲੈਂਦੇ ਆ ਜੀ ਤਸਦੀਕ ਕਰਕੇ ਜੋ ਵੀ ਗੱਲ ਬਣੇਗੀ ਕੀ ਸੀ ਸੀਸੀਟੀਵੀ ਕੈਮਰੇ ਲੱਗੇ ਕਿਤੇ ਜੀ ਚੈੱਕ ਕਰ ਲੈਣੇ ਹੋਣੇ ਜੀ ਉਹਦੀ ਜੋ ਵੀ ਹੋਊਗਾ ਸਰ ਜਿਹੜਾ ਵੀ ਦੋਸ਼ੀ ਹੋਏਗਾ ਤੇ ਸਰ ਤਸਦੀਕ ਕਰਕੇ ਸਾਰੇ ਜੋ ਵੀ ਕਾਰਜ ਬਣੂ ਕਰਾਂਗੇ ਮਤਦ ਦੇ ਨੀ ਪਿਆ ਗਾਣਾ ਸਰ ਮਤਦ ਦੀ ਘੱਟੀ ਵਗੈਰਾ ਦੇ ਸਰ ਮੌਕੇ ਤੇ ਆ ਗਿਆ ਤਸਦੀਕ ਕਰਕੇ ਜਿਹੜੀ ਵੀ ਕਾਰਵਾਈ ਹੈਗੀ ਕਰਾਂਗੇ